ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੀ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ 'ਚ ਗੱਲ ਕਰਾਂਗੇ ਨਿਫਟੀ ਬਾਰੇ। ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਨਿਫਟੀ ਕੁਝ ਅਜੀਬ ਕਰ ਸਕਦੀ ਹੈ, ਕੀ ਕਰ ਸਕਦੀ ਹੈ ਉਹ ਦੇਖਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਇੱਕ ਇੰਪੋਰਟੈਂਟ ਟਾਈਮ ਸਾਈਕਲ ਆ ਰਿਹਾ ਹੈ ਜਿਹੜਾ ਕਿ ਨਿਫਟੀ ਤੇ ਪ੍ਰੈਸ਼ਰ ਬਣਾ ਸਕਦਾ ਹੈ ਤੇ ਉਸ ਤੋਂ ਬਾਅਦ ਨਿਫਟੀ ਫਿਰ ਤੋਂ ਮਤਲਬ ਕਿ ਅਪ ਜਾ ਸਕਦੀ ਹੈ ਤੇ ਕਿੱਥੋਂ ਤੱਕ ਡਾਊਨ ਜਾ ਸਕਦੀ ਹੈ, ਕਿੰਨੇ ਟਾਈਮ ਤੇ ਇਹ ਜੋ ਟ੍ਰੈਂਡ ਸਟਾਰਟ ਹੋ ਸਕਦਾ ਹੈ, ਕਿਵੇਂ, ਸਾਰਾ ਕੁਝ ਐਕਸਪਲੇਨ ਕਰਾਂਗੇ ਇਸ ਵੀਡੀਓ ਦੇ ਵਿੱਚ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ। ਤੇ ਸਭ ਤੋਂ ਇੰਪੋਰਟੈਂਟ ਡੇਟ ਰਹੇਗੀ ਨਿਫਟੀ ਵਾਸਤੇ ਜੋ ਰਹੇਗੀ ਆਪਣੇ 4 ਜੁਲਾਈ, ਤੇ 4 ਜੁਲਾਈ ਤੋਂ ਪਹਿਲਾਂ ਕਿਸ ਦਿਨ ਡਿਕਲਾਈਨ ਸਟਾਰਟ ਹੋ ਸਕਦਾ ਹੈ, ਮਤਲਬ ਕਿ ਡਾਊਨ ਸਾਈਡ ਟ੍ਰੈਂਡ ਸਟਾਰਟ ਹੋ ਸਕਦਾ ਹੈ, ਉਹ ਦੇਖਾਂਗੇ ਤੇ ਸਾਰਾ ਕੁਝ ਕਵਰ ਕਰਾਂਗੇ ਇਸ ਵੀਡੀਓ ਦੇ ਵਿੱਚ। ਤੇ ਸਭ ਤੋਂ ਪਹਿਲਾਂ ਆਪਾਂ ਇੱਥੇ ਡੇ ਟਾਈਮ ਫਰੇਮ ਓਪਨ ਕੀਤਾ ਹੋਇਆ ਆ ਤੇ ਆਪਾਂ ਇੱਥੇ ਲਾਈਨਾਂ ਲਗਾਈਆਂ ਹੋਈਆਂ ਜਿਹੜੀਆਂ ਕਿ ਬਹੁਤ ਸਾਰੇ ਲਾਈਨਾਂ ਤੁਹਾਨੂੰ ਦਿਖਾਈ ਦੇ ਰਹੀਆਂ ਹੋਣਗੀਆਂ। ਇਹ ਜਿਹੜੀਆਂ ਲਾਈਨਾਂ ਆ, ਇਹ ਆਪਾਂ ਕਿਵੇਂ ਲਗਾਈਆਂ ਆ, ਕਿਸ ਤਰ੍ਹਾਂ ਲਗਾਈਆਂ ਆ, ਉਹ ਆਪਾਂ ਇਸ ਵੀਡੀਓ ਦੇ ਵਿੱਚ ਨਹੀਂ ਦੱਸਾਂਗੇ। ਇਹਦੇ ਬਾਰੇ ਪਹਿਲਾਂ ਤਿੰਨ ਵੀਡੀਓ ਆਪਾਂ ਪਾਈਆਂ ਹੋਈਆਂ ਟਾਈਮ ਸਾਈਕਲ ਬਾਰੇ, weekly time cycle, day time cycle ਤੇ ਉਸ ਤੋਂ ਬਾਅਦ 15 minute time frame time cycle। ਇਹ ਆਪਣਾ ਹੈਗਾ ਡੇ ਟਾਈਮ ਸਾਈਕਲ ਜੋ ਕਿ ਸਟਾਰਟ ਹੋ ਰਿਹਾ ਹੈ ਜਿਸ ਟਾਈਮ ਦੇ ਵਿੱਚ ਨਿਫਟੀ ਐਂਟਰ ਹੋ ਰਹੀ ਹੈ ਲਗਭਗ 25 ਜੂਨ ਨੂੰ ਇਹਦੇ ਵਿੱਚ ਐਂਟਰ ਹੋ ਰਹੀ ਹੈ, ਤੇ ਜਿਹੜਾ ਇਹਦਾ ਮਿਡ ਪੁਆਇੰਟ ਹੋਵੇਗਾ ਉਹ ਹੋਵੇਗਾ 4 ਜੁਲਾਈ, ਤੇ ਜੋ ਕਿ ਇਹਦਾ ਐਂਡ ਪੁਆਇੰਟ ਹੋਵੇਗਾ ਉਹ ਹੋਵੇਗਾ ਆਲਮੋਸਟ ਆਪਣਾ 16 ਤੋਂ ਲੈ ਕੇ 18 ਜੁਲਾਈ, ਠੀਕ ਹੈ। ਇਹਦੇ ਵਿੱਚ ਐਂਟਰ ਹੋ ਰਹੀ ਹੈ ਤੇ ਇਹਦੇ ਵਿੱਚ ਹੁੰਦਾ ਕੀ ਹੈ, ਮਾਰਕੀਟ ਜਿਉਂ ਹੀ ਅਪ ਜਾ ਰਹੀ ਹੁੰਦੀ ਹੈ ਤੇ ਉਸ ਤੋਂ ਪਹਿਲਾਂ ਇੱਕ ਮਾਰਕੀਟ ਡਿਕਲਾਈਨ ਦਿੰਦੀ ਆ। ਡਿਕਲਾਈਨ ਜਿਵੇਂ ਦੇਖੋ ਕਿ ਇੱਥੇ ਪਿਛਲੀ ਵਾਰ ਇਹ ਟਾਈਮ ਆਇਆ ਸੀ, ਮਾਰਕੀਟ ਨੇ ਤੇਜ਼ ਡਿਕਲਾਈਨ ਦਿੱਤਾ ਤੇ ਬਾਅਦ ਦੇ ਵਿੱਚ ਇੱਕ ਆਪਾਂ ਨੂੰ ਰੈਲੀ ਦੇਖਣ ਨੂੰ ਮਿਲਦੀ ਜਾਂ ਫਿਰ ਅਪ ਮੂਵ ਦੇਖਣ ਨੂੰ ਮਿਲਦਾ। ਜ਼ਰੂਰੀ ਨਹੀਂ ਕਿ ਹਰ ਵਾਰੀ ਮਤਲਬ ਕਿ ਬਹੁਤ ਵੱਡਾ ਅਪ ਮੂਵ ਹੋਵੇ, ਫਿਰ ਵੀ 1000 ਪੁਆਇੰਟ ਤੋਂ ਉੱਤੇ ਅਪ ਮੂਵ ਆਪਾਂ ਨੂੰ ਦੇਖਣ ਨੂੰ ਮਿਲਦਾ ਹੈ ਤੇ ਡਿਕਲਾਈਨ ਵੀ ਕਾਫੀ ਵੱਡਾ ਦੇਖਣ ਨੂੰ ਮਿਲਦਾ। ਉਸ ਤੋਂ ਪਿੱਛੇ ਜਿਹੜਾ ਟਾਈਮ ਸੀ ਉਹ ਇੱਥੇ ਆਪਾਂ ਨੂੰ ਆਲਮੋਸਟ 22,800 ਤੋਂ ਲੈ ਕੇ 23,800, ਮਤਲਬ ਕਿ 1000 ਪੁਆਇੰਟ ਦਾ ਮੂਵ ਦੇਖਣ ਨੂੰ ਮਿਲਿਆ ਸੀ। ਇੱਥੇ ਜੇ ਆਪਾਂ ਗੱਲ ਕਰੀਏ ਤੇ ਜੋ ਰੈਲੀ ਸੀ ਉਹ ਇਸੇ ਟਾਈਮ ਦੇ ਵਿੱਚੋਂ ਸਟਾਰਟ ਹੋਈ ਸੀ, ਤੇ ਕਿਵੇਂ ਡਿਕਲਾਈਨ ਆਵੇਗਾ, ਕਿਸ ਦਿਨ ਆਵੇਗਾ, ਉਹ ਆਪਾਂ ਦੇਖਣ ਦੀ ਕੋਸ਼ਿਸ਼ ਕਰਾਂਗੇ। ਤੇ ਜੋ ਕਿ ਆਪਣਾ ਟਾਈਮ ਇਹ ਟਾਈਮ ਦੇ ਵਿੱਚ ਐਂਟਰ ਹੋਣ ਦੀ ਤਰੀਕ ਹੈ ਉਹ ਹੈ 25 ਜੂਨ। ਤੇ ਮਾਰਕੀਟ ਦੇ ਵਿੱਚ ਇੱਕ ਚੀਜ਼ ਤੁਸੀਂ ਨੋਟਿਸ ਜ਼ਰੂਰ ਕੀਤੀ ਹੋਵੇਗੀ, ਜਦੋਂ ਪਹਿਲਾਂ ਮਾਰਕੀਟ ਦੇਖੋ ਇੱਥੋਂ ਉੱਤੇ ਜਾਂਦੀ ਸੀ, ਠੀਕ ਹੈ, ਤੇਜ਼ੀ ਨਾਲ ਉੱਤੇ ਜਾਂਦੀ ਸੀ ਤੇ ਥੱਲੇ ਆਉਣ ਤੇ ਕਾਫੀ ਟਾਈਮ ਲਗਾਉਂਦੀ ਸੀ, ਫਿਰ ਤੋਂ ਮਤਲਬ ਕਿ ਤੇਜ਼ੀ ਨਾਲ ਉਸ ਨੂੰ ਕਵਰ ਕਰ ਲੈਂਦੀ ਸੀ, ਫਿਰ ਤੋਂ ਮਤਲਬ ਕਿ ਥੱਲੇ ਆਉਣ ਤੇ ਟਾਈਮ ਲਗਾਉਂਦੀ ਸੀ ਤੇ ਤੇਜ਼ੀ ਨਾਲ ਇੱਕ ਨਵਾਂ ਹਾਈ ਲਗਾ ਦਿੰਦੀ ਸੀ। ਪਰ ਇਸ ਵਾਰ ਕੀ ਹੋਇਆ ਕਿ ਮਾਰਕੀਟ ਗੈਪ ਡਾਊਨ ਖੁੱਲ੍ਹ ਕੇ ਥੱਲੇ ਆਈ ਸੀ, ਉਸ ਤੋਂ ਬਾਅਦ ਆ ਗੈਪ ਫਿਲ ਹੋਇਆ, ਪਰ ਕਾਫੀ ਦਿਨ ਲੱਗੇ, ਫਿਰ ਤੋਂ ਆਪਾਂ ਨੂੰ ਇੱਕ ਦਿਨ ਤੇਜ਼ੀ ਦੇਖਣ ਨੂੰ ਮਿਲੀ। ਤੇ ਇਹ ਤੇਜ਼ੀ ਹੋ ਸਕਦੀ ਆ ਕਿ ਇੱਕ ਟਰੈਪ ਹੋਵੇ ਤੇ ਆਪਾਂ ਨੂੰ ਇੱਕ ਡਾਊਨਫਾਲ ਦੇਖਣ ਨੂੰ ਮਿਲ ਜਾਵੇ, ਕਿਉਂਕਿ ਇੰਪੋਰਟੈਂਟ ਟਾਈਮ ਸਾਈਕਲ ਆ ਰਿਹਾ ਹੈ ਤੇ ਉਹ ਪ੍ਰੈਸ਼ਰ ਬਣਾਵੇਗਾ। ਵੱਡਾ ਟਾਈਮ ਸਾਈਕਲ ਆ ਰਿਹਾ ਤੇ ਉਹ ਪ੍ਰੈਸ਼ਰ ਬਣਾਵੇਗਾ ਨਿਫਟੀ ਤੇ, ਕਿਉਂਕਿ ਇਸ ਟਾਈਮ ਦੇ ਵਿੱਚ ਇੱਕ ਲੋ ਬਣਦਾ ਹੈ। ਤੇ ਉਹਦੇ ਲਈ ਸਭ ਤੋਂ ਪਹਿਲਾਂ ਆਪਾਂ ਲੋ ਜਿਹੜਾ ਬਣਦਾ ਆ, ਕਿਸ ਜਗ੍ਹਾ ਤੇ ਲੋ ਬਣ ਸਕਦਾ ਹੈ, ਉਹ ਵੇਖਣ ਦੀ ਕੋਸ਼ਿਸ਼ ਕਰਾਂਗੇ। ਹੁਣ ਦੇਖੋ ਮਾਰਕੀਟ ਅਜੇ ਮਤਲਬ ਕਿ ਮਾਰਕੀਟ ਦਾ ਜਿਹੜਾ ਪ੍ਰੀਵੀਅਸ ਹਾਈ ਆ, ਉਹ ਹਾਈ ਆਪਣੇ ਕੋਲੇ ਆਲਮੋਸਟ 25,222 ਦਾ ਹੈ। ਜੇ ਤਾਂ ਨਵਾਂ ਹਾਈ ਬਣਦਾ ਹੈ ਤੇ ਜਿਹੜਾ ਲੋ ਆ ਉਹ ਵੀ ਥੋੜ੍ਹਾ ਜਿਹਾ ਉੱਤੇ ਆ ਸਕਦਾ ਹੈ। ਜੇ ਨਵਾਂ ਹਾਈ ਨਹੀਂ ਬਣਦਾ ਤਾਂ ਆਪਾਂ ਇੱਥੋਂ ਫਿਬੋਨਾਚੀ ਦੇ ਅਕੋਰਡਿੰਗ ਜੇ ਦੇਖੀਏ ਤੇ ਅਜੇ ਤੱਕ ਜਦੋਂ ਦੀ ਇਹ ਰੈਲੀ ਸਟਾਰਟ ਹੋਈ ਹੈ, ਇਸ ਜਗ੍ਹਾ ਤੋਂ ਪਿਛਲੇ ਟਾਈਮ ਤੋਂ ਕਦੇ ਵੀ ਮਾਰਕੀਟ ਨੇ ਆਪਣੇ 30 ਪੁਆਇੰਟ ਨੂੰ ਟੱਚ, 38 ਪੁਆਇੰਟ ਨੂੰ ਟੱਚ ਨਹੀਂ ਕੀਤਾ। ਜੇ ਇਸੇ ਮਤਲਬ ਕਿ ਹਾਈ ਤੋਂ ਥੱਲੇ ਹੀ ਡਿਕਲਾਈਨ ਹੋਣਾ ਸਟਾਰਟ ਹੋ ਜਾਂਦਾ ਹੈ ਤਾਂ ਆਪਾਂ ਨੂੰ 23,800 ਤੱਕ, 24,400 ਤੋਂ 23,800 ਇਸ ਦੀ ਰੇਂਜ ਦੇ ਵਿੱਚ ਡਿਕਲਾਈਨ ਦੇਖਣ ਨੂੰ ਮਿਲ ਸਕਦਾ। ਇਸ ਨੂੰ ਆਪਾਂ ਇਸ ਤਰ੍ਹਾਂ ਕਰ ਸਕਦੇ ਹਾਂ, ਇੱਥੋਂ ਆਪਾਂ 23,900, 500 ਪੁਆਇੰਟ ਦੇ ਵਿੱਚੋਂ 250 ਪਲੱਸ ਮਾਈਨਸ ਹੋ ਸਕਦਾ ਹੈ, ਮਤਲਬ ਕਿ ਓਵਰਆਲ 24,222 ਦੇ ਜਾਂ ਫਿਰ 24,250 ਦੇ ਆਸ-ਪਾਸ ਡਿਕਲਾਈਨ ਆਪਾਂ ਨੂੰ ਦੇਖਣ ਨੂੰ ਮਿਲ ਸਕਦਾ ਹੈ। ਉਹ ਜਿਹੜਾ ਡਿਕਲਾਈਨ ਐਗਜ਼ਿਟ ਕਿੰਨਾ ਹੋਊਗਾ, ਉਹ ਜਿਉਂ ਹੀ ਡਾਊਨ ਸਾਈਡ ਦਾ ਪੈਟਰਨ ਬਣੇਗਾ ਉਹਦੇ ਅਕੋਰਡਿੰਗ ਆਪਾਂ ਲਗਾਵਾਂਗੇ, ਪਰ ਪਹਿਲਾਂ ਆਪਾਂ ਇਹੀ ਲੈ ਕੇ ਚੱਲਾਂਗੇ ਇਸ ਰੇਂਜ ਦੇ ਵਿੱਚ ਡਿਕਲਾਈਨ ਆ ਸਕਦਾ ਆ। 23,893 ਤੋਂ ਲੈ ਕੇ 23,400 ਦੇ ਇਸ ਦੇ ਵਿੱਚ ਲੋ ਆਪਾਂ ਨੂੰ ਦੇਖਣ ਨੂੰ ਮਿਲ ਸਕਦਾ ਆ। ਤੇ ਕਿੱਥੋਂ ਡਿਕਲਾਈਨ ਆਵੇਗਾ, ਕਿੰਨੇ ਵਜੇ ਸਟਾਰਟ ਹੋਵੇਗਾ, ਉਹ ਦੇਖਾਂਗੇ, ਠੀਕ ਹੈ। ਤੇ ਉਸ ਤੋਂ ਬਾਅਦ ਜੋ ਇਹ ਡਿਕਲਾਈਨ ਆਵੇਗਾ, ਆਵੇਗਾ ਕਿਸ ਤਰ੍ਹਾਂ, ਪਹਿਲਾਂ ਉਹ ਗੱਲ ਕਰ ਲੈਂਦੇ ਹਾਂ। ਇਹ ਡਿਕਲਾਈਨ ਤਿੰਨ ਵੇਵ ਦੇ ਵਿੱਚ ਆ ਸਕਦਾ ਹੈ, ਤਿੰਨ ਤਰ੍ਹਾਂ ਦੇ ਮੂਵ ਦੇ ਵਿੱਚ ਆ ਸਕਦਾ ਹੈ। ਉਹਦੇ ਲਈ ਆਪਾਂ ਇੱਕ ਵਾਰੀ ਇਸ ਨੂੰ ਇੱਥੇ ਡਰਾਈਵ ਕਰਕੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਕਿਸ ਤਰ੍ਹਾਂ ਇਹ ਮੂਵ ਆ ਸਕਦਾ ਹੈ। ਤੇ ਇੱਥੋਂ ਜਿਵੇਂ ਹੁਣ ਨਿਫਟੀ ਦੇਖੋ ਉੱਤੇ ਜਾ ਰਹੀ ਹੈ, ਹੋ ਸਕਦਾ ਕਿ ਨਵਾਂ ਹਾਈ ਲਗਾਏ। ਜੇ ਨਵਾਂ ਹਾਈ ਲਗਾਉਂਦੀ ਹੈ ਤੇ ਇਸ ਰੇਂਜ ਦੇ ਵਿੱਚੋਂ ਆਪਾਂ ਨੂੰ ਡਿਕਲਾਈਨ ਦੇਖਣ ਨੂੰ ਮਿਲ ਸਕਦਾ ਹੈ ਕੁਛ ਇਸ ਤਰ੍ਹਾਂ ਕਰਕੇ, ਜੋ ਕਿ ਇੱਥੋਂ ਤੱਕ ਆਪਾਂ ਨੂੰ ਡਿਕਲਾਈਨ ਦੇਖਣ ਨੂੰ ਮਿਲ ਸਕਦਾ ਇਸ ਤਰ੍ਹਾਂ ਕਰਕੇ ਤਿੰਨ ਮੂਵ ਦੇ ਵਿੱਚ। ਤੇ ਉਸ ਤੋਂ ਬਾਅਦ ਆ ਜੋ ਇੱਥੋਂ ਮਤਲਬ ਕਿ ਹਾਈ ਬਣੇਗਾ, ਜਦੋਂ ਪੋਜ਼ਿਟਿਵ ਪ੍ਰਾਈਸ ਐਕਸ਼ਨ ਬਣੇਗਾ, ਕਿਉਂਕਿ ਇਹ ਇੰਪੋਰਟੈਂਟ ਟਾਈਮ ਹੈ, ਤੇ ਫਿਰ ਇੱਕ ਆਪਾਂ ਨੂੰ ਰੈਲੀ ਦੇਖਣ ਨੂੰ ਮਿਲੇਗੀ। ਪਰ ਉਸ ਤੋਂ ਪਹਿਲਾਂ ਡਿਕਲਾਈਨ ਦੇਖਣ ਨੂੰ ਮਿਲੇਗਾ ਕਿਉਂਕਿ ਆਲਰੇਡੀ ਮਾਰਕੀਟ ਅਪ ਚੱਲ ਰਹੀ ਹੈ ਤੇ ਇੱਥੇ ਇੱਕ ਲੋ ਬਣ ਕੇ ਬਾਅਦ ਦੇ ਵਿੱਚ ਮਾਰਕੀਟ ਉੱਤੇ ਜਾ ਸਕਦੀ ਹੈ। ਉਹਦੇ ਲਈ ਆਪਾਂ ਕੀ ਕਰਾਂਗੇ, ਫੋਲੋ ਕਰਾਂਗੇ ਪ੍ਰਾਈਸ ਐਕਸ਼ਨ ਨੂੰ, ਤਿੰਨ ਕੈਂਡਲ ਰੂਲ ਸਟਿਕ ਨੂੰ, ਤੇ ਉਸ ਦੇ ਹਿਸਾਬ ਨਾਲ ਆਪਾਂ ਦੇਖਾਂਗੇ। ਹੁਣ ਇਸ ਨੂੰ ਇੱਕ ਵਾਰੀ ਆਪਾਂ ਡਿਲੀਟ ਕਰ ਦਿੰਦੇ ਹਾਂ। ਉਸ ਤੋਂ ਬਾਅਦ ਹੁਣ ਦੇਖੋ ਕਿ ਜਿਹੜਾ ਇਹ ਅਪ ਮੂਵ ਚੱਲ ਰਿਹਾ, ਇਹ ਕਿੰਨੇ ਵਜੇ ਖਤਮ ਹੋ ਸਕਦਾ ਹੈ। ਉਹਦੇ ਲਈ ਆਪਾਂ ਛੋਟੇ ਟਾਈਮ ਫਰੇਮ ਤੇ ਜਾਵਾਂਗੇ। ਸਭ ਤੋਂ ਪਹਿਲਾਂ ਇਹਦੇ ਵਿੱਚ ਹੁਣ ਆਪਾਂ ਕਰਨਾ ਕੀ ਹੈ ਕਿ ਇਹ ਜਿਹੜਾ ਆਪਾਂ ਚਾਰਟ ਖੋਲ੍ਹਿਆ ਹੋਇਆ ਹੈ, ਟ੍ਰੇਡਿੰਗ ਵਿਊ ਦੇ ਵਿੱਚ ਖੋਲ੍ਹਿਆ ਹੋਇਆ ਹੈ, ਤੁਸੀਂ ਆਪਣਾ ਚਾਰਟ ਜੋ ਬ੍ਰੋਕਰ ਹੋਵੇਗਾ ਉਹਦੇ ਵਿੱਚ ਵੀ ਖੋਲ੍ਹ ਸਕਦੇ ਹੋ ਤੇ ਉਹਦੇ ਵਿੱਚ ਟਾਈਮਿੰਗ ਨੂੰ ਕੈਲਕੂਲੇਟ ਕਰ ਸਕਦੇ ਹੋ। ਹੁਣ ਆਪਾਂ ਜੇ ਗੱਲ ਕਰੀਏ, ਇੱਥੋਂ ਆਪਾਂ 1 ਆਵਰ ਟਾਈਮ ਫਰੇਮ ਤੇ ਪਹਿਲਾਂ ਜਾਵਾਂਗੇ। ਪਹਿਲਾਂ ਆਪਾਂ ਟਾਈਮ ਕੈਲਕੂਲੇਸ਼ਨ ਕਰਨ ਦੀ ਕੋਸ਼ਿਸ਼ ਕਰਾਂਗੇ। ਇੱਕ ਐਗਜ਼ਿਟ ਟਾਈਮ ਹੋਵੇਗਾ, ਇੱਕ ਮੈਕਸੀਮਮ ਟਾਈਮ ਹੋਵੇਗਾ ਜਿਹਦੇ ਵਿੱਚ ਡਿਕਲਾਈਨ ਸਟਾਰਟ ਹੋ ਸਕਦਾ ਹੈ। ਸਭ ਤੋਂ ਪਹਿਲਾਂ ਆਪਾਂ ਕਰਨਾ ਕੀ ਹੈ, ਇੱਥੋਂ ਆਪਾਂ ਚੈੱਕ ਕਰਦੇ ਹਾਂ ਕਿ ਜਿਹੜਾ ਲਾਸਟ ਆਪਣਾ ਡਿਕਲਾਈਨ ਆਇਆ ਸੀ, ਉਹ ਕਿੰਨੇ ਟਾਈਮ ਵਿੱਚ ਆਇਆ ਸੀ। ਘੰਟੇ ਵਾਲੇ ਟਾਈਮ ਫਰੇਮ ਦੇ ਹਿਸਾਬ ਨਾਲ ਆਪਾਂ ਕਰਾਂਗੇ, ਥੋੜ੍ਹਾ ਬਹੁਤਾ ਮਤਲਬ ਕਿ ਉੱਤੇ ਥੱਲੇ ਹੋ ਸਕਦਾ ਹੈ। ਤੇ ਇਹ 11 ਕੈਂਡਲਾਂ ਦੇ ਵਿੱਚ ਮਾਰਕੀਟ ਥੱਲੇ ਆਈ ਸੀ। ਹੁਣ ਆਪਾਂ ਗੱਲ ਕਰਦੇ ਹਾਂ ਕਿ ਉੱਤੇ ਕਿੰਨੇ ਕੈਂਡਲਾਂ ਦੇ ਵਿੱਚ ਗਈ ਸੀ। ਤੇ ਉੱਤੇ ਜੇ ਆਪਾਂ ਗੱਲ ਕਰੀਏ ਤਾਂ ਇੱਥੋਂ ਆਪਾਂ ਦੇਖ ਲੈਂਦੇ ਹੁਣ ਤੱਕ ਕਿੰਨੇ ਕੈਂਡਲ ਹੋ ਚੁੱਕੇ ਆ। ਤੇ ਹੁਣ ਤੱਕ 41 ਕੈਂਡਲ ਹੋ ਚੁੱਕੇ ਆ। ਤੇ ਇਹ ਮੈਕਸਿਮਮ 55 ਕੈਂਡਲ ਤੱਕ ਮਤਲਬ ਕਿ ਇਹ ਮੂਵ ਅਪ ਚੱਲ ਸਕਦਾ ਹੈ। ਤੇ ਕਿੱਥੇ ਆਉਂਦੇ ਆ 55 ਕੈਂਡਲ, ਆਪਾਂ ਦੇਖ ਸਕਦੇ ਹਾਂ ਇੱਕ ਵਾਰੀ। ਤੇ ਇੱਥੇ ਆ ਰਿਹਾ, ਠੀਕ ਹੈ, 24 ਤਰੀਕ 3:15, ਮਤਲਬ ਕਿ 24 ਤਰੀਕ ਦਾ ਪੂਰਾ ਦਿਨ, 23 ਤਰੀਕ ਦਾ ਪੂਰਾ ਦਿਨ ਤੇ 24 ਤਰੀਕ ਦਾ ਪੂਰਾ ਦਿਨ ਆਪਾਂ ਮੰਨ ਸਕਦੇ ਹਾਂ ਕਿ ਬੁਲਿਸ਼ ਰਹਿ ਸਕਦਾ ਹੈ। ਜ਼ਰੂਰੀ ਨਹੀਂ ਮਾਰਕੀਟ ਉੱਤੇ ਜਾਵੇ, ਮਤਲਬ ਸਾਈਡਵੇਜ਼ ਟੂ ਬੁਲਿਸ਼ ਰਹਿ ਸਕਦੀ ਹੈ। ਤੇ 25 ਤਰੀਕ ਨੂੰ ਆਪਾਂ ਨੂੰ ਡਿਕਲਾਈਨ ਸਟਾਰਟ ਹੋ ਸਕਦਾ ਹੈ ਮੈਕਸਿਮਮ ਟਾਈਮ। ਤੇ 25 ਨੂੰ ਇੱਕ ਹੋਰ ਚੀਜ਼ ਵੀ ਆ ਰਹੀ ਹੈ, ਮੂਨ ਫੇਸ ਆ ਰਿਹਾ ਹੈ। ਕਰਨਾ ਕੀ ਆਪਾਂ ਡਿਕਲਾਈਨ ਦੇ ਵਿੱਚ ਐਂਟਰੀ ਕਰਨੀ ਹੈ, ਜੇ ਆਪਾਂ ਡਾਊਨ ਸਾਈਡ ਦੀ ਪੋਜੀਸ਼ਨ ਬਣਾਉਣੀ ਹੈ ਤੇ 25 ਤਰੀਕ ਨੂੰ ਆਪਾਂ 10:15 ਤੇ, ਠੀਕ ਹੈ, ਜਾਂ ਫਿਰ 11:15 ਤੇ, ਜਦੋਂ ਵੀ ਮਾਰਕੀਟ ਜੋ 24 ਤਰੀਕ ਦਾ ਲੋ ਹੋਵੇਗਾ ਉਸ ਦੇ ਥੱਲੇ 1 ਆਵਰ ਕਲੋਜ਼ ਕਰੇਗੀ, ਉੱਥੇ ਆਪਣੀ ਪੋਜੀਸ਼ਨ ਬਣੇਗੀ ਡਾਊਨ ਸਾਈਡ ਦੀ। ਤੇ ਜੋ ਹੀ ਉਸ ਦਿਨ ਦਾ ਹਾਈ ਹੋਵੇਗਾ ਉਹ ਆਪਣਾ ਸਟਾਪ ਲਾਸ ਹੋਵੇਗਾ। ਉਹ ਬਾਕੀ ਦੀ ਜਾਣਕਾਰੀ ਤੁਹਾਨੂੰ ਟੈਲੀਗ੍ਰਾਮ ਤੇ ਵੀ ਵੈਸੇ ਮਿਲ ਜਾਵੇਗੀ, ਪਰ ਯਾਦ ਰੱਖ ਲਿਓ ਇਹ ਇੱਥੋਂ ਆਪਾਂ ਡਿਕਲਾਈਨ ਦੀ ਪੋਜੀਸ਼ਨ ਬਣਾ ਸਕਦੇ ਹਾਂ। ਉਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਇਸ ਪੂਰੇ ਥੱਲਿਓਂ ਉੱਤੇ ਜਾ ਰਿਹਾ ਜਿਹੜਾ ਟਾਈਮ ਸਾਈਕਲ, ਜੇ ਇਹਦੇ ਹਿਸਾਬ ਨਾਲ ਪੋਜੀਸ਼ਨ ਬਣਾਉਣੀ ਆ ਉਹ ਰਿਸਕੀ ਹੋਵੇਗਾ, ਪਰ ਇਹ ਕੀ ਆ ਕਿ ਉਹਦੇ ਹਿਸਾਬ ਨਾਲ ਆਪਾਂ ਪੋਜੀਸ਼ਨ ਨਹੀਂ ਬਣਾਵਾਂਗੇ, ਪਰ ਅਲਰਟ ਹੋ ਸਕਦੇ ਹਾਂ। ਜੋ ਉਹ ਟਾਈਮ ਆ ਰਿਹਾ ਉਹ ਆਵੇਗਾ ਆਪਣਾ, ਉਹ ਟਾਈਮ ਆਪਾਂ ਵੇਖਾਂਗੇ ਆਪਣੇ ਬ੍ਰੋਕਰ ਦੇ ਵਿੱਚ। ਉਹਦੇ ਬ੍ਰੋਕਰ ਦੇ ਵਿੱਚ ਤੁਸੀਂ 75 ਮਿੰਟ ਵਾਲਾ ਕੈਂਡਲ ਕਰਨਾ ਹੈ, ਠੀਕ ਆ। 75 ਮਿੰਟ ਵਾਲਾ ਕੈਂਡਲ ਕਰਕੇ ਉਸ ਤੋਂ ਬਾਅਦ ਕਰਨਾ ਕੀ ਆਪਾਂ, ਜੋ ਕਿ 24 ਤਰੀਕ ਨੂੰ, ਠੀਕ ਹੈ, 24 ਤਰੀਕ ਨੂੰ 24 ਜੂਨ ਨੂੰ 10 ਵੱਜ ਕੇ 10:30 ਵਜੇ ਕੈਂਡਲ ਕਲੋਜ਼ ਹੋਵੇਗਾ 75 ਮਿੰਟ ਦਾ। ਉਸ ਤੋਂ ਥੱਲੇ ਮਤਲਬ ਕਿ ਜੋ 75 ਮਿੰਟ ਦਾ ਨੈਕਸਟ ਕੈਂਡਲ ਹੋਵੇਗਾ ਜਾਂ ਇੱਕ ਕੈਂਡਲ ਹੋਰ ਛੱਡ ਕੇ ਜਦੋਂ ਵੀ ਉਸ ਕੈਂਡਲ ਤੋਂ ਥੱਲੇ ਕਲੋਜ਼ਿੰਗ ਸਟਾਰਟ ਹੋਵੇਗੀ ਤੇ ਅਪ ਟ੍ਰੈਂਡ ਖਤਮ ਹੋ ਜਾਵੇਗਾ, ਉਸ ਤੋਂ ਬਾਅਦ ਡਾਊਨ ਟ੍ਰੈਂਡ ਸਟਾਰਟ ਹੋ ਜਾਵੇਗਾ, ਠੀਕ ਹੈ। ਮੈਕਸਿਮਮ ਟਾਈਮ 24 ਜੂਨ ਦਾ ਪੂਰਾ ਦਿਨ ਤੇ ਮਿਨੀਮਮ ਟਾਈਮ 24 ਜੂਨ ਦਾ ਪਹਿਲਾ ਸਵਾ ਘੰਟਾ, ਠੀਕ ਹੈ। ਸਵਾ ਘੰਟੇ ਤੋਂ ਬਾਅਦ ਆ ਮਤਲਬ ਕਿ ਮਾਰਕੀਟ ਸਾਈਡ ਵਿੱਚ ਰਹਿ ਸਕਦੀ, ਪਰ ਜਿੰਨਾ ਚਿਰ ਉਹ ਕੈਂਡਲ ਦਾ ਲੋ ਹੋਵੇਗਾ ਉਸ ਤੋਂ ਥੱਲੇ ਨੈਕਸਟ ਕੈਂਡਲ ਕਲੋਜ਼ ਨਹੀਂ ਹੋਵੇਗਾ, ਓਨਾ ਚਿਰ ਡਾਊਨ ਟ੍ਰੈਂਡ ਸਟਾਰਟ ਨਹੀਂ ਹੋਵੇਗਾ। ਪਰ ਪੋਜੀਸ਼ਨ ਲਈ 25 ਤਰੀਕ ਦਾ ਵੇਟ ਕਰਾਂਗੇ ਕਿਉਂਕਿ ਮੂਨ ਫੇਸ ਹੈ, ਮੂਨ ਫੇਸ ਜੋ ਟ੍ਰੈਂਡ ਕਨਫਰਮ ਕਰੇਗਾ ਉਹੀ ਟ੍ਰੈਂਡ ਆਵੇਗਾ, ਠੀਕ ਹੈ। ਤੇ ਇਹ ਇਸ ਤਰ੍ਹਾਂ ਆਪਾਂ ਇਸ ਡਿਕਲਾਈਨ ਨੂੰ ਫੜ ਸਕਦੇ ਹਾਂ ਤੇ ਇਹ ਆਪਣੀ ਟਾਈਮਿੰਗ ਰਹੇਗੀ। ਤੇ ਹੁਣ ਗੱਲ ਕਰ ਲੈਂਦੇ ਹਾਂ ਜੋ ਲਾਸਟ ਆਪਣੀ ਤੇਜ਼ੀ ਆਵੇਗੀ ਉਹ ਕਿੰਨੇ ਵਜੇ ਆਵੇਗੀ।
ਉਹਦੇ ਲਈ ਆਪਾਂ ਚੱਲਾਂਗੇ 15 ਮਿੰਟ ਦੇ ਟਾਈਮ ਫਰੇਮ ਤੇ ਤੇ 15 ਮਿੰਟ ਵਾਲਾ ਟਾਈਮ ਸਾਈਕਲ ਲਗਾਵਾਂਗੇ। ਉਹਦੇ ਅਕੋਰਡਿੰਗ ਆਪਾਂ ਲਾਸਟ ਤੇਜ਼ੀ, ਜੋ ਕਿ ਇੱਕ ਟਰੈਪ ਹੁੰਦਾ ਹੈ, ਉਸ ਤੋਂ ਬਾਅਦ ਮਤਲਬ ਕਿ ਡਾਊਨ ਸਾਈਡ ਮੂਵ ਸਟਾਰਟ ਹੋ ਸਕਦਾ ਹੈ। ਟਰੈਪ ਨਹੀਂ, ਮਤਲਬ ਕਿ ਸਾਰਿਆਂ ਨੂੰ ਬੁਲਿਸ਼ ਬਣਾ ਕੇ ਫਿਰ ਹੀ ਡਾਊਨ ਟ੍ਰੈਂਡ ਸਟਾਰਟ ਹੁੰਦਾ ਹੈ, ਉਹ ਤੁਹਾਨੂੰ ਪਤਾ ਹੀ ਆ ਆਲਰੇਡੀ। ਤੇ ਉਹਦੇ ਲਈ ਆਪਾਂ 15 ਮਿੰਟ ਤੇ ਟਾਈਮ ਸਾਈਕਲ ਲਗਾ ਲੈਂਦੇ ਹਾਂ। ਤੇ ਜੋ ਆਪਣਾ 15 ਮਿੰਟ ਦੇ ਟਾਈਮ ਸਾਈਕਲ ਆ ਰਿਹਾ ਹੈ, ਉਹ ਲਾਸਟ ਜਿਹੜੀ ਤੇਜ਼ੀ ਆਪਾਂ ਨੂੰ ਦੇਖਣ ਨੂੰ ਮਿਲ ਸਕਦੀ ਹੈ, 23 ਜੂਨ 2:30 ਮਿੰਟ ਤੇ ਟਾਈਮ ਆ ਰਿਹਾ ਹੈ। ਉਸ ਤੋਂ ਅੱਧਾ ਘੰਟਾ ਪਹਿਲਾਂ, ਅੱਧਾ ਘੰਟਾ ਬਾਅਦ ਤੇਜ਼ੀ ਸਟਾਰਟ ਹੋ ਸਕਦੀ ਹੈ ਅਪਸਾਈਡ ਦੀ, ਜੋ ਕਿ ਆਪਾਂ ਨੂੰ 24 ਤਰੀਕ 10:30 ਵਜੇ ਦੇ ਤੱਕ ਦੇਖਣ ਨੂੰ ਮਿਲ ਸਕਦੀ ਹੈ। ਮਤਲਬ ਕਿ ਜੋ 10:30 ਵਜੇ ਕੈਂਡਲ ਕਲੋਜ਼ ਹੋਵੇਗਾ, ਉਹ ਇੱਕ ਨਵਾਂ ਹਾਈ ਬਣਾ ਸਕਦਾ ਹੈ ਤੇ ਉਸ ਤੋਂ ਬਾਅਦ ਡਿਕਲਾਈਨ ਸਟਾਰਟ ਹੋ ਸਕਦਾ ਹੈ। ਇਹ ਹੋ ਗਈ ਟਾਈਮਿੰਗ ਦੀ ਗੱਲ, ਠੀਕ ਆ। ਤੇ ਇਸ ਦੇ ਵਿੱਚ ਆਪਾਂ ਅਪਸਾਈਡ ਲਈ ਪੋਜੀਸ਼ਨ, ਮਤਲਬ ਟ੍ਰੇਡ ਜੋ ਇੰਟਰਾਡੇ ਉਹ ਪਲਾਨ ਕਰ ਸਕਦੇ ਹਾਂ। ਉਸ ਤੋਂ ਪਹਿਲਾਂ ਜੋ ਵੀ ਹੁਣ ਟ੍ਰੈਂਡ ਚੱਲ ਰਿਹਾ ਹੈ, ਉਹਦੇ ਬਾਰੇ ਮਤਲਬ ਕਿ ਆਪਾਂ ਵੀਡੀਓ ਬਣਾਵਾਂਗੇ ਕੱਲ੍ਹ ਨੂੰ, ਆਪਾਂ ਕਿਸ ਤਰ੍ਹਾਂ ਟ੍ਰੇਡ ਕਰਨੀ ਆ, ਉਹ ਨੈਕਸਟ ਵੀਡੀਓ 'ਚ ਮੈਂ ਗੱਲ ਕਰਾਂਗਾ। ਇਹ ਤਾਂ ਓਵਰਆਲ ਮਤਲਬ ਕਿ ਇੱਕ ਪਿਕਚਰ ਆ ਨੈਕਸਟ ਆਉਣ ਵਾਲੇ ਦਿਨਾਂ ਦੇ ਵਿੱਚ, ਜੋ ਕਿ ਆਪਣਾ ਟਾਈਮ ਸਾਈਕਲ ਆ ਰਿਹਾ 55 ਦਿਨਾਂ ਦਾ। 4 ਜੁਲਾਈ ਨੂੰ ਮਤਲਬ ਕਿ ਇੱਕ ਲੋ ਆਪਾਂ ਨੂੰ ਦੇਖਣ ਨੂੰ ਮਿਲ ਸਕਦਾ ਹੈ 4 ਜੁਲਾਈ ਤੋਂ ਕੁਝ ਦਿਨ, ਇੱਕ ਦੋ ਦਿਨ ਪਹਿਲਾਂ ਜਾਂ ਫਿਰ ਇੱਕ ਦੋ ਦਿਨ ਬਾਅਦ ਤੱਕ, ਕਿਉਂਕਿ ਇੰਪੋਰਟੈਂਟ ਟਾਈਮ ਆ ਰਿਹਾ ਹੈ, ਲੋ ਬਣੇਗਾ, ਫਿਰ ਉਸ ਤੋਂ ਬਾਅਦ ਆ ਤੇਜ਼ੀ ਆਵੇਗੀ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਸਕਦੇ ਹੋ। ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।